ਤਰਾ ਦੇਖਦੇ ਹੋ ਕੁਝ ਨਹੀਂ ਕਿੰਨਾ ਗਰਮਜੀ ਦਰਵਾਰ ਹੈ ਸਭ ਲਈ ਸੰਜ ਹੈ ਚਾਹੋ ਮਾਨ ਸਿੰਘ ਕਾਲੀ ਜੀ ਨੇ ਚਾਹੇ ਹੋਰ ਛੋਟੇ ਵੱਡੇ ਮੇਰੇ ਪ੍ਰਾਣੇ ਸਭ ਲਈ ਮੋਸਟ ਵੈਲਕਮ ਹੈ ਜੀ ਆਇਆਂ ਨੂੰ ਤੇਰੋਂ ਪੁੱਛ ਕਿਉਂ ਨਹੀਂ ਬਾਇਤ ਪ੍ਰਸ਼ਾਸਨ ਦਾ ਕੰਮ ਹੈ ਜੀ ਪ੍ਰਸ਼ਾਸਨ ਰੋਕ ਰਿਹਾ ਹੈ ਸ਼ਾਇਦ ਪ੍ਰਸ਼ਾਸਨ ਇਸ ਗੱਲ ਤੋਂ ਡਰਦਾ ਹੈ ਵੀ ਕੋਈ ਇੱਥੇ ਇਦਾਂ ਦੀ ਗੱਲ ਨਾ ਹੋ ਜਾਏ ਅਸੀਂ ਵਰਦਤ ਨੌਜੀ ਨਹੀਂ ਹੋਣੀ ਚਾਹੀਦੀ ਜੇ ਆਂਦੇ ਤਾਂ ਉਹਨਾਂ ਦੀ ਸ਼ੰਕਾ ਖਤਮ ਹੁੰਦੀ ਪਹਿਲਾਂ ਵੀ ਆਈ ਹੈ ਜੀ ਪਹਿਲਾਂ ਵੀ ਆਏ ਨੇ ਸਭ ਨੂੰ ਪਤਾ ਹੈ ਪਹਿਲਾਂ ਵੀ ਜਿਸੇ ਬੰਦੀ ਆਂਜੇ ਨੇ ਉਹਨਾਂ ਨੂੰ ਹੀ ਸਵਾਲ ਕੀਤੇ ਉਹਨਾਂ ਨੇ ਹੀ ਪੁੱਛਿਆ ਜਿਹਨਾਂ ਨਾਲ ਗੱਲ ਕਰਦੇ ਆ ਬਹੁਤ ਵਧੀ ਜੀ ਰਫ ਡੀਲਰ ਨਾਲ ਗੱਲ ਕਰਦੇ ਮੈਂ ਉਸ ਤੋਂ ਬਦਰਫੀ ਨਾਲ ਕਰਨ ਕਰਦਾ ਹੈ ਲੋ ਆਈ ਨੇ ਫਿਰ ਦੁਬਾਰਾ ਆਂਦੀ ਕੀ ਲੋੜ ਗਈ ਉਹਨਾਂ ਨੂੰ ਪੁੱਛਣਾ ਹੀ ਵੇਧ ਕਿ ਪੁੱਛਦੇ ਹੋ ਨਹੀਂ ਉਹ ਸੈਟੀਸਫੈਕਸ਼ਨ ਨਹੀਂ ਹੋ ਬਈ ਮੈਂ ਮੇਰੇ ਸਾਹ ਨਾਲ ਤਾਂ ਮੈਨੂੰ ਪ੍ਰੋਪਰ ਗੱਲ ਕਿਸੇ ਵੀਡੀਓ ਚ ਦਿਖ ਗਈ ਗਈ ਹੈ ਕਿ ਤੁਹਾਨੂੰ ਮਿਲ ਕੇ ਬਾਹਰ ਆਂਦਾ ਆਇਆ ਸਾਨੂੰ ਫਤਿਹ ਬੁਲਾ ਕੇ ਗਏ ਇੱਥੇ ਲੱਗਦਾ ਕੋਈ ਫੇਮ ਨਹੀਂ ਪਹਿਲੀ ਗੱਲ ਤਾਂ ਸਰ ਕਿਸੇ ਨੂੰ ਕੋਈ ਰਾਈਟ ਹੀ ਨਹੀਂ ਹੈ ਕਹਿੰਦਾ ਮੈਂ ਕਿਸੇ ਪੰਥ ਪ੍ਰਤੀ ਕਿਸੇ ਮਜਬ ਪ੍ਰਤੀ ਕਿਸੇ ਧਰਮ ਪ੍ਰਤੀ ਕਦੀ ਵੀ ਕੁਝ ਗਲਤ ਸ਼ਬਦ ਬੋਲੇ ਹੋਣ ਕੋਈ ਗਲਤ ਸ਼ਬਦਾਬਾਦੀ ਹੋਵੇ ਫਿਰ ਰਾਈਟ ਹੈ ਗਏ ਆਦਰਵਾਇਜ਼ ਅੱਜ ਤੱਕ ਮੈਂ ਕਿਸੇ ਧਰਮ ਕਿਸੇ ਪੰਥ ਕਿਉਂ ਆਈ ਨਹੀਂ ਤੁਹਾਡੇ ਨਾਲ ਕੋਈ ਕੰਟੈਕਟ ਹੋਇਆ ਸੀ ਪਹਿਲੇ ਕਿਸੇ ਮੇਰੇ ਨਾਲ ਅਜੇ ਤੱਕ ਕੋਈ ਕੋ ਕੰਟੈਕਟ ਨਹੀਂ ਹੋਇਆ ਮੈਂ ਤਾਂ ਨਾਂ ਵੀ ਪਹਿਲੀ ਵਾਰ ਸੁਣਿਆ ਅੱਜ ਸਿਰਫ ਇੱਕ ਵੀਡੀਓ ਵਾਇਰਲ ਦੇ ਉੱਤੇ ਹੀ ਹਾਂਜੀ ਹਾਂਜੀ ਵੀਡੀਓ ਵਾਇਰਲ ਦੇ ਉੱਪਰ ਦੇਖੋ ਸੀ ਕਿੰਨਾ ਪ੍ਰਸ਼ਾਸਨ ਬਿਜ਼ੀ ਕਰਤਾ ਇਹਨਾਂ ਨੇ ਸਾਰਾ ਪ੍ਰਸ਼ਾਸਨ ਅੱਜ ਕਿੰਨਾ ਬਿਜ਼ੀ ਹੋ ਰਿਹਾ ਹੈ ਪ੍ਰਸ਼ਾਸਨ ਕੋ ਕਿੰਨੇ ਕੰਮ ਨੇ ਸਾਡੇ ਮਾਣਯੋਗ ਸੀਪੀ ਸਾਹਿਬ ਇਸ ਟਾਈਮ ਕਿੰਨੇ ਅੱਛੇ ਸੀਪੀ ਸਾਹਿਬ ਸਾਨੂੰ ਲੁਧਿਆਣਾ ਸ਼ਹਿਰ ਨੂੰ ਮਿਲੇ ਹੋਏ ਨੇ ਹੈਨਾ ਸਾਡੇ ਐਸਪੀ ਸਾਹਿਬ ਜਵਿੰਦਰ ਚੌਧਰੀ ਜੀ ਜਸਵੀਰ ਜੀ ਬੜੇ ਅੱਛਾ ਕੰਮ ਕਰ ਰਹੇ ਨੇ ਕੋਈ ਛੋਟੀ ਜਿਹੀ ਸਪੀ ਸਰਕਾਰ ਕੋਲ ਬਹੁਤ bade bade ਕੰਮ ਨੇ ਇਸ ਤੋਂ ਇਲਾਵਾ ਲੱਗਦਾ ਕਿ ਉਹ ਫੇਮ ਲੈਣਾ ਚਾਹੁੰਦੇ ਨੇ ਨਹੀਂ ਮੈਂ ਤਾਂ ਮੈਨੂੰ ਇਹੀ ਹੋਰ ਦੱਸੋ ਤੁਸੀਂ ਮੈਨੂੰ ਦੱਸੋ ਜੀ ਤੁਹਾਨੂੰ ਕੀ ਲੱਗਦਾ ਚਲੋ ਮੈਂ ਇੱਕ ਸਵਾਲ ਤੁਹਾਨੂੰ ਕਰ ਦਾਂ ਮਜਬੂਰੀ ਚ ਮੈਨੂੰ ਦੱਸੋ ਵੀ ਜਦੋਂ ਇੱਕ ਇਨਸਾਨ ਸਿਰਫ ਧਰਮ ਜੋੜਨ ਦੀ ਗੱਲ ਕਰ ਰਿਹਾ ਇਹ ਪੂਰੇ ਏਰੀਆ ਦੇ ਵਿੱਚ ਇਹ ਚਾਰ ਰੋਡਸ ਨੇਗੀਆਂ ਕੱਕਵਾਲ ਰੋਡ ਨੁਰਵਾਲ ਰੋਡ ਭਦਰਕੇ ਰੋਡ ਕਲਾਸ਼ਨਾਗਰ ਰੋਡ ਰਾਹਾਂ ਰੋਡ ਤੱਕ ਪੂਰੇ ਏਰੀਆ 'ਚ ਇੱਕ ਜਗ੍ਹਾ ਸੀ ਹੈ ਜਿੱਥੇ ਦਿੱਲੀ 2000 ਬੰਦਾ ਲੰਗਰ ਖਾ ਕੇ ਜਾਂਦਾ ਰੋਜ਼ਾਨਾ ਦਿੱਲੀ ਲੰਗਰ ਲੱਗਦਾ ਥੇ ਪੂਰੇ ਨੇ 'ਚ ਇੱਕੋ ਹੀ ਦੁਆਰ ਹੈ 120 ਇਹ ਵਿੱਡੋ ਹਰ ਤਾਂ ਬੇਸਾਰਾ ਲਾਸ਼ਨ ਸਰਦਰਵਾਰ ਵੱਲੋਂ ਜਾਂਦੇ ਅੰਗਹੀਨ ਬੱਚਿਆਂ ਦੇ ਟ੍ਰਾਈਸਾਈਕਲ ਹਰ ਸਾਈਕਲ ਵੰਡੇ ਜਾਂਦੇ ਨੇ ਬਜ਼ੁਰਗ ਬੰਦੇ ਦੀ ਕੰਨਾਂ ਦੀ ਮਸ਼ੀਨਾਂ ਥੋ ਵੰਡੀਆਂ ਜਾਂਦੀਆਂ ਨੇ ਐਜੂਕੇਸ਼ਨ ਦੇ ਵਿੱਚ ਹੈਲਪ ਕੀਤੀ ਜਾਂਦੀ ਹੈ ਇੱਕ ਇਨਸਾਨਾ 6 ਕੰਮ ਕਰ ਰਿਹਾ ਤੇ ਮਨੂੰ ਜੋੜ ਰਿਹਾ ਜੇਕਰ ਉਹਦੇ ਪ੍ਰਤੀ ਕੋਈ ਗਲਤ ਬੋਲ ਰਿਹਾ ਤਾਂ ਫੇਮ ਹੀ ਲੈ ਰਿਹਾ ਔਰ ਕੀ ਕਰ ਰਿਹਾ ਜੀ ਤੁਹਾਡੇ ਵੱਲੋਂ ਕੋਈ ਇਨ ਜੱਥੇ ਬੰਦੀਆਂ ਨੂੰ ਕੋਈ ਮੈਸੇਜ ਜੀ ਮੈਂ ਕਹੂੰਗਾ ਪਲੀਜ਼ ਕੋਈ ਵੀ ਕੁਝ ਵੀ ਬੋਲਣ ਤੋਂ ਪਹਿਲਾਂ ਇਕ ਕੋਰ ਹੋਮਵਰਕ ਪੂਰਾ ਕਰ ਲਿਆ ਕਰੋ ਬੰਦੇ ਬਾਰੇ ਪੂਰੀ ਜਾਣਕਾਰੀ ਲੈ ਲਿਆ ਕਰੋ ਕਿ ਉਹਦਾ ਕੋਈ ਵੀ ਗਲਤ ਕੰਮ ਕਰ ਰਿਹਾ ਜੇਕਰ ਗਲਤ ਕੰਮ ਕਰਦਾ ਮੈਂ ਖੁਦ ਮਾਫੀ ਮੰਗਣ ਦਾ ਹੱਕਦਾਰ ਹਾਂ ਮੈਂ ਜ਼ਿੰਦਗੀ ਚ ਨਾ ਕੋਈ ਅਸਾ ਗਲਤ ਕੰਮ ਕੀਤਾ ਜਿਹੜਾ ਕਿਸੇ ਧਰਮ ਜਾਂ ਕਿਸੇ ਵਿਅਕਤੀ ਵਿਸ਼ੇਸ਼ ਲਈ ਕਦੇ ਕੋ ਡਿਪਲੀਨੇ ਨਹੀਂ ਕੀਤੀ ਅਜੇ ਤੱਕ ਸਰ ਜਿੰਦਾਬਨ ਵੀ ਕਈ ਨੰਘ ਲੋਕ ਗਏ ਨੇ ਪਪਾ ਜੀ ਕੋ ਉਹਨਾਂ ਨਾਲ ਵੀ ਗੱਲਬਾਤ ਹੋ ਗਈ ਜੀ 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 ਉਹ ਵੀ ਮੋਸਟ ਵੈਲਕਮ ਕਰਦੇ ਨੇ ਆਪਣੀ ਸ਼ੰਕਾ ਦੂਰ ਕਰ ਕਹਿੰਦੇ ਬਿਲਕੁਲ ਮੇਰੇ ਕੋਲ ਤਾਂ ਪਹਿਲਾਂ ਵੀ ਆ ਕੇ ਇਹ ਤੁਹਾਡੇ ਸਾਹਮਣੇ ਹੈ ਕੈਮਰੇ ਪੈਣੇ ਸਭ ਕੁਝ ਵਿਆ ਹੋਇਆ ਹੈ ਪਰ ਹਟ ਸਪੀਚ ਦੇ ਸੰਗਤ ਵਿੱਚ ਮਾਹੌਲ ਖਰਾਬ ਹੋ ਵੀ ਪੰਜਾਬ ਦਾ ਚਾ ਲੁਧਿਆਣਾ ਦਾ ਮਾਹੌਲ ਖਰਾਬ ਹੋ ਵੀ ਗਲਤ ਗੱਲ ਹੈ ਤੁਹਾਨੂੰ ਲੱਗੇ ਹੋਲੀ ਦੀ ਮਾਹੌਲ ਖਰਾਬ ਬਿਲਕੁਲ ਹੋਲੀ ਦਾ ਜਿਹੜਾ ਬੜਾ ਤਿਉਹਾਰ ਹੈ ਕਿਉਂ ਤਿਉਹਾਰ ਆਇਆ ਦਿਨੇ ਔਰ ਕਿਉਂ ਦਾ ਮਾਹੌਲ ਕੀਤਾ ਜਾ ਰਿਹਾ ਹੈ ਔਰ ਸੈਕੰਡ ਗੱਲ ਮੇਰੇ ਵੱਲੋਂ ਫਿਰ ਵੀ ਮੈਂ ਕਹਣਾ ਹਿੰਦੂ ਸਿੱਖ ਮੁਸਲਮਾਨ ਈਸਾਈ ਇਸ ਦਰਵਾਜ਼ੇ ਤੇ ਨਹੀਂ ਹੈਗੇ ਇਸ ਦਰਵਾਜ਼ੇ ਦੇ ਬਾਹਰ ਤਾਂ ਬੋਰਡ ਲੱਗਣ ਲੱਗੇ ਆ ਕਿ ਜਾਤੀ ਪਾਤੀ ਉੱਚ ਨੀਚ ਚੱਪਲ ਦੇ ਨਾਲ ਬਾਹਰੋਂ ਤੱਕ ਕੇ ਅੰਦਰ ਆਓ ਇੱਥੇ ਮੁਹੱਬਤ ਹੈ ਮੁਹੱਬਤ ਸੀ ਮੁਹੱਬਤ ਰਹੂਗੀ ਔਰ ਸਾਰੇ ਗ੍ਰੰਥਾਂ ਨੇ ਤਨ ਸ਼੍ਰੀ ਗ੍ਰ ਭਗਵਤ ਗੀਤਾ ਕੁਰਾਨ ਸ਼ਰੀਫ ਜਾਂ ਫਿਰ ਬਾਈਬਲ ਸਭ ਨੇ ਮੁਹੱਬਤ ਦੇ ਪੈਗਾਮ ਦਿੱਤੇ ਹਨ ਔਰ ਇੱਕ ਦਰਵਾਜ਼ੇ ਤੋਂ ਸਿਰਫ ਮੁਹੱਬਤ ਸੀ ਮੁਹੱਬਤ ਔਰ ਮੁਹੱਬਤ ਹੀ ਰਹੋਗੀ ਸਾਰੀ ਜ਼ਿੰਦਗੀ। ਕਈ ਲੋਕ ਕਰਨ ਜਾਣ ਕੇ ਹਿੰਦੂ ਬਾਬੇ ਨੂੰ ਟਾਰਗੇਟ ਕੀਤਾ ਜਾਂਦਾ। ਹੋ ਸਕਦਾ ਜੀ ਕੋਈ ਬੜੀ ਗੱਲ ਨਹੀਂ ਕੁਝ ਵੀ ਹੋ ਸਕਦਾ ਹੈ। ਦੇਖੋ ਮੈਂ ਲੋਕਾਂ ਦੀਆਂ ਗੱਲਾਂ ਤੇ ਬਹੁਤ ਘੱਟ ਵਿਸ਼ਵਾਸ ਕਰਦਾ ਹਾਂ ਉਹਨਾਂ। ਸਾਡੇ ਬਜ਼ੁਰਗ ਕਹਾ ਕਰਦੇ ਸੀ ਜਿੰਨੇ ਮੂੰਹ ਉਹਨੀਆਂ ਗੱਲਾਂ ਹੋਣੀਆਂ ਨੇ। ਅੱਜ ਤੁਸੀਂ ਇੱਥੇ ਵੀਡੀਓ ਪਾਉਂਗੇ ਨਾ ਲੋਕਾਂ ਨੇ ਬੜੇ ਨੀਚੇ ਦੀ ਕਮੈਂਟ ਕਰਨੇ ਸਰ। ਮੈਂ ਤਾਂ ਤੁਹਾਡਾ ਨਾਮ ਵੀ ਨਹੀਂ ਜਾਣਦਾ ਸੌਰੀ। ਉਹਨਾਂ ਨੇ ਕੀ ਕਿਹਾ ਨੀਚੇ ਕੀ ਗੱਲ ਤੁਸੀਂ हां मैं निकल जरूर कहूंगा कि कोई एक भी शब्द मेरे मुंह से निकले अच्छा दिखा दो एक सिंगल शब्द भी जिधर ना किसी दिल नु ठेस पहुंची हो जो ਹੁਣ ਬਾਬਾ ਜੀ ਖੜੇ ਨੇ ਉੱਥੇ ਹੁਣ ਜੋ ਆਣਾ ਚਾਹੁੰਦੇ ਉਹਨਾਂ ਨੂੰ ਤੁਸੀਂ ਆ ਪਰਸਨਲੀ ਕੀ ਕਹਿਣਾ ਚਾਹੁੰਦੇ ਹੋ ਸਰ ਮੈਂ 24 ਘੰਟੇ ਇਕੱਲੇ ਹਾਂ ਕਿਉਂ ਫਿਰ ਤੁਸੀਂ ਇਕੱਲੇ ਕਿਹਨੂੰ ਟਾਰਗੇਟ ਲੈ ਰਹੇ ਮੈਨੂੰ ਜਾਨਦਾ ਵੀ ਨਹੀਂ ਮੈਂ ਤਾਂ ਜਾਨਦਾ ਵੀ ਨਹੀਂ ਕੌਣ ਹੈ ਮੈਂ ਨਹੀਂ ਜਾਨਦਾ ਕੌਣ ਨੇ ਹੋ ਲੇਕਿਨ ਮੇਰੇ ਲਈ ਸਭ ਲਈ ਦਰਵਾਜ਼ਾ ਖੁੱਲੇ 24 ਘੰਟੇ ਅੱਛੀ ਵੇ ਨਾਲ ਗੱਲ ਕਰੂੰਗਾ ਅੱਛੀ ਵੀ ਇਹਨਾਂ ਨਾਲ ਹਮੇਸ਼ਾ ਗੱਲ ਕਰੂੰਗਾ ਰਫੀ ਦੀ ਨਾਲ ਗੱਲ ਕਰੂੰਗਾ ਡਬਲ ਰਫੀ ਨਾਲ ਗੱਲ ਕਰੂੰਗਾ ਮੈਂ ਇੱਕ ਬੀਨਸਮੈਨ ਹਾਂ ਇਸਾਨਾ ਇਕ ਦਿਨ ਲਈ ਦਰਵਾਜ਼ੇ ਕੁਦਰਤੀ ਅੱਜ ਵੀਰਵਾਰ ਸੀਗਾ ਮੈਂ ਇੱਥੇ ਹੈਗਾ ਅਦਰਬਈ ਅੱਜ ਕੱਲ ਕੋ ਮੈਂ ਨਹੀਂ ਮਿਲਣਾ ਇੱਥੇ ਮੈਂ ਨੈਕਸਟ ਵੀਰਵਾਰ ਹੀ ਮਿਲੂੰਗਾ ਇੱਥੇ ਚਲ ਹੁਣ ਦੱਸ ਦਉ ਮੇਲਾ ਕਰਦੋ ਇਹ ਤੇ ਬਾਬਾ ਸ਼ੁਕਰੀਆ ਤੁਸੀਂ ਮੇਲੇ ਦੀ ਗੱਲ ਕੀਤੀ 21 23 April ਦਾ ਸਰਕਾਰ ਨਾਲਖਦਾ ਦਾ ਬੀਰ ਜੀ ਦਾ ਜਨਮ ਦਿਨ ਮੇਲੇ ਦੇ ਰੂਪ ਚ ਮਨਾਇਆ ਜਾ ਰਿਹਾ ਜਿਹਦੇ ਵਿੱਚ ਦ੍ਰਿਸ਼ੀ ਰਾਮ ਮੇਲਾ ਮੈਦਾਨ ਤੋਂ ਵਿਚਾਰ ਰਸ ਯਾਤਰਾ ਆ ਰਹੀ ਹੈ ਜਿਹਦੇ ਹਵਾਈ ਮਾਰਗ ਅਸੀਂ ਫੁੱਲਾਂ ਦੀ ਬਰਖਾ ਬੜੀ ਸੁੰਦਰ ਚੱਕੀਆਂ ਦੇਖਣ